ਪੰਜਾਬ ਭਰ ਦੇ ਵਿੱਚ ਦਰਿਆ ਉਫਾਨ ਤੇ ਨੇ, ਜਿਸ ਨੂੰ ਲੈ ਕੇ ਲੋਕਾਂ ਦੇ ਵਿੱਚ ਕਾਫੀ ਚਿੰਤਾ ਜਿਹੜੀ ਹੈਗੀ ਆ ਉਹ ਦੇਖਣ ਨੂੰ ਮਿਲ ਰਹੀ ਹੈ। ਇਸ ਸਮੇਂ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਬੀਤੇ ਦੋ ਤਿੰਨ ਦਿਨ ਤੋਂ ਬਿਆਸ ਦਰਿਆ ਜਿਹੜਾ ਹੈ ਉਹ ਵੀ ਉਫਾਨ ਦੇ ਉੱਤੇ। ਇਸ ਸਮੇਂ ਅਸੀਂ ਅੰਮ੍ਰਿਤਸਰ ਜ਼ਿਲ੍ਹੇ ਦੇ ਅਧੀਨ ਵਹਿੰਦੇ ਬਿਆਸ ਦਰਿਆ ਦੇ ਕਿਨਾਰੇ ਮੌਜੂਦ ਹਾਂ, ਜਿੱਥੇ ਕਿ ਪਾਣੀ ਦੀ ਕਿਸ ਤਰ੍ਹਾਂ ਦੀ ਸਥਿਤੀ ਹੈਗੀ ਆ ਪਹਿਲਾਂ ਤਾਂ ਉਹ ਦਿਖਾਉਣ ਦੀ ਕੋਸ਼ਿਸ਼ ਕਰਾਂਗੇ, ਕਿਸ ਤਰ੍ਹਾਂ ਦੇ ਹਾਲਾਤ ਨੇ, ਕਿਉਂਕਿ ਪਿਛਲੇ ਦੋ ਦਿਨਾਂ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਦੋ ਦਿਨਾਂ ਦਰਮਿਆਨ ਜਿਹੜੀ ਪਾਣੀ ਦੀ ਸਥਿਤੀ ਸੀਗੀ ਇੱਥੇ ਉਹ ਬਿਲਕੁਲ ਇਸ ਫਲੱਡ ਸੀਜ਼ਨ ਦੇ ਟੌਪ ਲੈਵਲ ਤੱਕ ਪਹੁੰਚੀ ਔਰ ਇੱਕਦਮ ਪਾਣੀ ਦਾ ਪੱਧਰ ਇਸ ਤਰੀਕੇ ਨਾਲ ਵਧਣ ਤੋਂ ਬਾਅਦ ਲੋਕਾਂ ਦੇ ਵਿੱਚ ਚਿੰਤਾ ਜਿਹੜੀ ਸੀਗੀ ਉਹ ਦੇਖਣ ਨੂੰ ਮਿਲੀ। ਪਾਣੀ ਚੜਨ ਦੇ ਕਾਰਨ ਜਿੱਥੇ ਕਪੂਰਥਲਾ ਦੇ ਨਿਮਾਣ ਖੇਤਰਾਂ ਦੇ ਵਿੱਚ ਕਹਿ ਸਕਦੇ ਹਾਂ ਕਿ ਨੁਕਸਾਨ ਦੀਆਂ ਤਸਵੀਰਾਂ ਆਈਆਂ ਨੇ, ਫਾਈਨੈਂਸ਼ੀਅਲ ਨੁਕਸਾਨ, ਆਰਥਿਕ ਨੁਕਸਾਨ ਜਿਹੜਾ ਹੈਗਾ ਲੋਕਾਂ ਦਾ ਉਹ ਹੁੰਦਾ ਹੋਇਆ ਨਜ਼ਰ ਆਇਆ ਹੈ। ਔਰ ਉਸ ਤੋਂ ਬਾਅਦ ਹੁਣ ਕਿਸ ਤਰ੍ਹਾਂ ਦਾ ਪਾਣੀ ਦਾ ਪੱਧਰ ਹੈ, ਕਿਉਂਕਿ ਸਾਰੇ ਤਰਫ ਤੋਂ ਸਤਲੁਜ ਦੀ ਗੱਲ ਕਰੀਏ, ਹਰੀਕੇ ਦੀ ਗੱਲ ਕਰੀਏ ਤਾਂ ਹਰ ਤਰਫ ਤੋਂ ਤਸਵੀਰਾਂ ਜਿਹੜੀਆਂ ਨੇ ਉਹ ਦਰਿਆਵਾਂ ਦੇ ਜਲ ਪੱਧਰ ਵਧਣ ਤੇ ਉਫਾਨ ਦੇ ਕਾਰਨ ਕਿਤੇ ਨਾ ਕਿਤੇ ਚਿੰਤਾ ਦਾ ਕਾਰਨ ਬਣਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਤਾਜ਼ਾ ਸਥਿਤੀ ਕੀ ਹੈਗੀ ਆ ਉਸ ਬਾਰੇ ਜਾਣਕਾਰੀ ਦੇਣ ਦੇ ਲਈ ਮੇਰੇ ਨਾਲ ਇਸ ਸਮੇਂ ਬਿਆਸ ਦਰਿਆ ਕਿਨਾਰੇ ਮੌਜੂਦ ਗੇਜ ਰੀਡਰ ਉਮੇਦ ਸਿੰਘ ਮੌਜੂਦ ਨੇ। ਉਮੇਦ ਜੀ, ਕੀ ਸਥਿਤੀ ਹੈਗੀ?
ਕੱਲ੍ਹ ਦੇ ਜਿਹੜੇ ਹਾਲਾਤ ਸੀ, ਉਹ ਕੱਲ੍ਹ ਆਪਣਾ ਪਾਣੀ ਚੱਲਦਾ ਸੀ ਗੇਜ ਸੱਤ ਸੌ ਅਠੱਤੀ ਪੁਆਇੰਟ ਜ਼ੀਰੋ ਜ਼ੀਰੋ, ਡਿਸਚਾਰਜ ਬਣਦਾ ਇਕਾਹਠ ਹਜ਼ਾਰ ਅੱਠ ਸੌ ਛੱਬੀ ਕਿਊਸਕ, ਜਿਹੜਾ ਕਿ ਕੱਲ੍ਹ ਸਵੇਰ ਤੋਂ ਮਤਲਬ ਸ਼ਾਮ ਨੂੰ ਉਹ ਘਟਦਾ ਘਟਦਾ ਪਾਣੀ ਜਿਹੜਾ ਜਿਹੜਾ ਹੁਣ ਤੱਕ ਮਤਲਬ ਸੱਤ ਸੌ ਛੱਤੀ ਪੁਆਇੰਟ ਨੱਬੇ ਗੇਜ ਰਹਿ ਗਈ ਹੈ ਤੇ ਡਿਸਚਾਰਜ ਆਪਣਾ ਬਣਦਾ ਛਿਆਲੀ ਹਜ਼ਾਰ ਅੱਠ ਸੌ ਸਤਵੰਜਾ ਕਿਊਸਕ।
ਹੂੰ
ਕੱਲ੍ਹ ਤੋਂ ਆਪਣਾ ਪਾਣੀ ਜਿਹੜਾ ਇੱਕ ਫੁੱਟ ਜਿਹੜਾ ਪਾਣੀ ਉਹ ਕੱਲ੍ਹ ਤੋਂ ਸਵੇਰ ਤੋਂ ਇੱਕ ਫੁੱਟ ਲਗਭਗ ਪਾਣੀ ਡਾਊਨ ਹੋ ਗਿਆ। ਜੇ ਇਹ ਪਰਸੋਂ ਦੀ ਗੱਲ ਕਰੀਏ ਤੇ ਪਰਸੋਂ ਤੋਂ ਯਾਨੀ ਜਿਹੜਾ ਸਭ ਤੋਂ ਵੱਧ ਪਾਣੀ ਸੀ ਆਹ ਬਰਸਾਤਾਂ ਦੇ ਵਿੱਚ, ਉਹ ਤੋਂ ਹੁਣ ਤੱਕ ਜਿਹੜਾ ਉਹ ਦੋ ਕੁ ਫੁੱਟ ਪਾਣੀ ਲਗਭਗ ਡਾਊਨ ਹੋ ਗਿਆ ਜੀ।
ਜਿਹੜੀ ਆਪਾਂ ਪਹਿਲਾਂ ਦੀ ਸਥਿਤੀ ਦੀ, ਜਿਵੇਂ ਮੈਂ ਪਹਿਲਾਂ ਕਿਹਾ ਕਿ ਦੋ ਤਿੰਨ ਦਿਨ ਪਹਿਲਾਂ ਇਸ ਫਲੱਡ ਸੀਜ਼ਨ ਦਾ ਟੌਪ ਲੈਵਲ ਸੀਗਾ ਸੱਤ ਸੌ ਅਠੱਤੀ ਅੱਸੀ ਦੇ ਕਰੀਬ ਜਿਹੜਾ ਸੀਗਾ, ਉਹ ਕਿੰਨਾ ਟੋਟਲ ਕੀ ਅੰਕਿਆ ਗਿਆ ਜਿਹੜਾ ਵਾਟਰ ਲੈਵਲ ਸੀਗਾ?
ਉਹ ਸੱਤ ਸੌ ਅਠੱਤੀ ਪੁਆਇੰਟ ਅੱਸੀ ਤੇ ਆਪਣਾ ਜਿਹੜਾ ਬਣਦਾ ਡਿਸਚਾਰਜ ਉਹ ਬਣਦਾ ਪਝੱਤਰ ਹਜ਼ਾਰ ਨੌ ਸੌ ਨੌ ਨੌ ਸੌ ਅਠਾਹਠ ਕਿਊਸਕ।
ਠੀਕ ਹੈ, ਇਸ ਸੀਜ਼ਨ ਦੇ ਵਿੱਚ ਕੋਈ ਇਸ ਤੋਂ ਉੱਪਰ ਵੀ ਜਿਹੜਾ ਜਿਹੜਾ ਹੈਗਾ ਵਾਟਰ ਲੈਵਲ ਮਾਪਿਆ ਗਿਆ ਹੈਗਾ ਕਿ ਇਹ ਸਭ ਤੋਂ ਟੌਪ ਹੈਗਾ ਜੀ?
ਨਹੀਂ ਨਹੀਂ, ਇਹ ਸਭ ਤੋਂ ਆਹ ਬਰਸਾਤ ਦਾ ਸਭ ਤੋਂ ਟੌਪ ਲੈਵਲ ਗਿਆ ਜਿਹੜਾ ਪਰਸੋਂ ਨੂੰ ਗਿਆ ਦੁਪਹਿਰ ਨੂੰ, ਜਿਹੜਾ ਹੁਣ ਤੱਕ ਜਿਹੜਾ ਘਟ ਕੇ ਲਗਭਗ ਦੋ ਫੁੱਟ ਪਾਣੀ ਜਿਹੜਾ ਉਹ ਹੇਠਾਂ ਗਿਆ ਤੇ ਉਹਨਾਂ ਡਿਸਚਾਰਜ ਵੀ ਆਪਣਾ ਉਹ ਹੀ ਰਹਿ ਗਿਆ ਪੈਂਤਾਲੀ ਹਜ਼ਾਰ ਅੱਠ ਸੌ ਸਤਵੰਜਾ ਕਿਊਸਕ ਰਹਿ ਗਿਆ।
ਠੀਕ ਹੈ, ਠੀਕ ਹੈ, ਹੁਣ ਕੀ ਲੱਗਦਾ ਹੈਗਾ ਅੱਗੇ ਸੰਭਾਵਨਾ ਕਿਸੇ ਤਰ੍ਹਾਂ ਦੀ ਕੋਈ ਦੱਸਿਆ ਜਾ ਸਕਦਾ ਜਾਂ ਕਿਹਾ ਜਾ ਸਕਦਾ ਇਹਦੇ ਬਾਰੇ?
ਨਹੀਂ, ਇਹਦੇ ਬਾਰੇ ਤਾਂ ਅਸੀਂ ਕੁਛ ਵੀ ਕੋਈ ਜਾਣਕਾਰੀ ਨਹੀਂ ਦੇ ਸਕਦੇ ਜੀ। ਜਦੋਂ ਆਪਣੇ ਕੋਲ ਆਊਗਾ ਪਾਣੀ ਉਦੋਂ ਅਸੀਂ ਸਹੀ ਜਾਣਕਾਰੀ ਦੇ ਸਕਦੇ ਹਾਂ।
ਖੈਰ, ਫਿਲਹਾਲ ਤਾਜ਼ਾ ਸਥਿਤੀ ਦੀ ਗੱਲ ਕਰੀਏ, ਤਾਜ਼ਾ ਹਾਲਾਤਾਂ ਦੀ ਜੇਕਰ ਗੱਲ ਕਰੀਏ ਤਾਂ ਬਿਆਸ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਜਿਹੜਾ ਹੈਗਾ ਕੁਝ ਹਲਕਾ ਘਟਿਆ ਹੈਗਾ ਔਰ ਇਹ ਨਹੀਂ ਆਪਾਂ ਇਹਨੂੰ ਕਹਿ ਸਕਦੇ ਕਿ ਬਹੁਤ ਜ਼ਿਆਦਾ ਘਟਿਆ। ਇੱਕ ਹਲਕਾ ਘਟਣ ਦਾ ਭਾਵ ਹੈਗਾ ਕਿ ਜੋ ਟੌਪ ਲੈਵਲ ਤੱਕ ਗਿਆ ਸੀਗਾ, ਉਸ ਤੋਂ ਹੁਣ ਕਰੀਬ ਡੇਢ ਤੋਂ ਦੋ ਫੁੱਟ ਹੇਠਾਂ ਜਿਹੜਾ ਹੈਗਾ ਪਾਣੀ ਦਾ ਪੱਧਰ ਜਿਹੜਾ ਹੈਗਾ ਉਹ ਮਾਪਿਆ ਗਿਆ ਹੈਗਾ। ਲੇਕਿਨ ਜਿਸ ਤਰ੍ਹਾਂ ਦੇ ਹਾਲਾਤ ਹਿਮਾਚਲ ਪ੍ਰਦੇਸ਼ ਦੇ ਵਿੱਚ ਦੇਖਣ ਨੂੰ ਮਿਲ ਰਹੇ ਨੇ, ਜਿਸ ਤਰ੍ਹਾਂ ਦੇ ਹਾਲਾਤ ਵੱਖ-ਵੱਖ ਦਰਿਆਵਾਂ ਦੇ ਵਿੱਚ ਜਾਂ ਫਿਰ ਪੌਂਗ ਡੈਮ ਦੇ ਲੈਵਲ ਦੇ ਵਿੱਚ ਦੇਖਣ ਨੂੰ ਮਿਲ ਰਹੇ ਨੇ, ਤਾਂ ਉੱਥੇ ਇਹ ਵੀ ਕਹਿਣਾ ਸਪਸ਼ਟ ਹੈਗਾ ਕਿ ਇਸ ਨੂੰ ਆਮ ਨਹੀਂ ਕਿਹਾ ਜਾ ਸਕਦਾ। ਫਿਲਹਾਲ ਜਿਹੜਾ ਅਲਰਟ ਮੋਡ ਜਿਹੜਾ ਹੈਗਾ ਉਹ ਸਰਕਾਰ ਵੱਲੋਂ ਜਾਰੀ ਕੀਤਾ ਗਿਆ ਹੈਗਾ ਔਰ ਜਿਵੇਂ ਕਿ ਪਹਿਲਾਂ ਦਿਖਾਇਆ ਕਿ ਜੋ ਪਾਣੀ ਦਾ ਪੱਧਰ ਸੀਗਾ ਕਾਫੀ ਵਧਿਆ ਹੋਇਆ ਸੀਗਾ, ਲੇਕਿਨ ਉਸ ਤੋਂ ਇੱਕ ਹਲਕਾ ਇੱਕ ਡੇਢ ਫੁੱਟ ਦਾ ਜਿਹੜਾ ਹੈਗਾ ਪਾਣੀ ਦਾ ਪੱਧਰ ਘਟਣਾ ਜਿਹੜਾ ਹੈਗਾ ਉਹ ਇੱਥੇ ਦਰਜ ਕੀਤਾ ਗਿਆ। ਸੋ ਲਗਾਤਾਰ ਇਸ ਖਬਰ ਦੇ ਉੱਤੇ ਬਣੇ ਰਵਾਂਗੇ ਔਰ ਕਿਸ ਤਰ੍ਹਾਂ ਦੇ ਹਾਲਾਤ ਹੈਗੇ ਆ ਉਸ ਦੇ ਉੱਤੇ ਵੀ ਬਿਲਕੁਲ ਨਜ਼ਰ ਬਣਾ ਕੇ ਰੱਖਾਂਗੇ। News eighteen Punjab ਦੇ ਲਈ ਗੁਰਦਰਸ਼ਨ ਸਿੰਘ, ਬਿਆਸ।